ਤੁਸੀਂ ਵੇਖ ਸਕਦੇ ਹੋ ਜਿਹੜਾ ਧੂੜਕੋਟ ਸੁਸਾਇਟੀ ਦੇ ਵਿੱਚ ਜਿਹੜਾ ਅੱਜ ਮਤਲਬ ਕਿ ਜਿਹੜਾ ਚੋਣਾਂ ਹੋਣੀਆਂ ਨੇ, ਉਹਦੇ ਬਾਅਦ ਜਿਹੜੇ ਕਾਗਜ਼ ਭਰੇ ਜਾ ਰਹੇ ਸੀ, ਕੁਝ ਵਿਰੋਧੀ ਧਿਰਾਂ ਵੱਲੋਂ ਮੇਰਾ ਖਿਆਲ ਹੈ ਵੀ ਵਿਰੋਧ ਜਤਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਜਿਹੜੇ ਨਾਮਜ਼ਦ ਪੱਤਰਾਂ ਦੀ ਗਿਣਤੀ ਹੈ, ਮੇਰਾ ਖਿਆਲ ਹੈ ਵੀ। ਦੋਸਤੋ, ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਐਚਕੇ ਬਲੌਗ ਚੈਨਲ, ਮੈਂ ਤੁਹਾਡਾ ਮਨਜਿੰਦਰ ਧਾਲੀਵਾਲ। ਸੋ ਅੱਜ ਪਿੰਡ ਧੂੜਕੋਟ ਵਿਖੇ ਜਿਹੜਾ cooperative ਸੁਸਾਇਟੀ ਪਿੰਡ ਧੂੜਕੋਟ ਦੀ ਜਿਹੜੀ ਅੱਜ ਚੋਣ ਦੀ ਬਾਬਤ ਜਿਹੜੇ ਨਾਮਜ਼ਦਗੀ ਜਿਹੜੇ ਫਾਰਮ ਭਰੇ ਗਏ ਸੀ। ਸੋ ਮੇਰਾ ਖਿਆਲ ਹੈ ਵੀ ਜਿਹੜੇ ਲਿਸਟ ਦੇ ਵਿੱਚ ਤੁਸੀਂ ਨਾਮ ਦੇਖ ਸਕਦੇ ਹੋ, 19 ਉਮੀਦਵਾਰਾਂ ਦੇ ਜਿਹੜੇ ਨਾਮ ਨੇ। ਸੋ ਕੁਝ ਕੁ ਰੋਸ ਜਤਾਇਆ ਜਾ ਰਿਹਾ ਹੈ ਤੇ ਮੇਰਾ ਖਿਆਲ ਹੈ ਵੀ ਪਤਾ ਨਹੀਂ ਇਹ ਕੀ ਰੀਜ਼ਨ ਹੈ, ਕੀ ਕਾਰਨ ਹੈ। ਜਿਹੜਾ 2 ਵਜੇ ਦੇ ਕਰੀਬ ਜਿਹੜਾ ਨੋਟਿਸ ਲਾਇਆ ਗਿਆ ਹੈ, ਨੋਟਿਸ ਇਹ ਹੈ ਕਿ ਕੁਝ ਸਮੇਂ ਦੇ ਲਈ ਜਿਹੜੀ ਚੋਣ ਹੈ ਮੁਲਤਵੀ ਕੀਤੀ ਗਈ ਹੈ। ਜਿਹੜਾ ਨੋਟਿਸ ਦੇ ਵਿੱਚ ਕੀ ਲਿਖਿਆ ਹੋਇਆ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਪੁਲਿਸ ਘੱਟ ਹੋਣੇ ਕਰਕੇ ਇੱਥੇ ਭਲਾ ਕਿ ਦਿਖਾਈ ਜਾਵੇ ਵੀ ਬੰਦੇ ਘੱਟ ਨੇ।
ਤੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਉਮੀਦਵਾਰਾਂ ਦੇ ਜਿਹੜੇ ਕਾਗਜ਼ ਭਰੇ ਗਏ ਸੀ, ਬਿਲਕੁਲ, ਉਹਨਾਂ ਵੱਲੋਂ ਰੋਸ ਹੈ, ਆਪਾਂ ਉਹਨਾਂ ਨਾਲ ਗੱਲਬਾਤ
ਇਹੀ ਕਾਰਨ ਹੈ ਇੱਕ ਵੀ ਉਹੀ ਬੰਦੇ ਇਹ ਤੋਂ ਪਹਿਲਾਂ 5 ਸਾਲ, ਪਹਿਲੇ 5 ਸਾਲ ਕਾਂਗਰਸੀ ਸੀਗੇ, ਅੱਜ ਉਹ ਆਪ ਚ ਹੋ ਗਏ। ਉਹ ਕਾਗਜ਼ ਭਰਨ ਚ 2 ਮਿੰਟ ਲੇਟ ਹੋ ਗਏ, ਅਫਸਰਾਂ ਉਹਨਾਂ ਦੇ ਕਾਗਜ਼ ਨਹੀਂ ਫੜੇ ਗਏ। ਕਾਗਜ਼ ਨਾ ਫੜਨੇ ਕਰਕੇ ਉਹਨਾਂ ਨੇ ਜਾ ਕੇ ਉੱਥੇ ਪੋਸਟਪੋਨ ਕਰਾਤੀ। ਆਪ ਦਾ ਉਹੀ ਬੰਦੇ ਕਾਂਗਰਸੀ, ਉਹੀ ਬੰਦੇ ਅੱਜ ਤੋਂ ਪਹਿਲਾਂ 5 ਸਾਲ ਪਹਿਲਾਂ ਕਾਂਗਰਸੀ ਸੀ। ਜਾ ਕੇ ਉਹਨਾਂ ਨੇ ਕਿਹੜਾ ਸੀ ਉਹ ਪੰਜ ਗਰਾਈ ਸੀ, ਪੰਜ ਗਰਾਈ ਕੋਲੇ ਜਾ ਕੇ ਉਹਨਾਂ ਨੇ ਪੰਜ ਬੰਦਿਆਂ ਨਾਲ ਪ੍ਰਧਾਨ ਬਣਾਇਆ ਸੀਗਾ ਉਹਨਾਂ ਨੇ। ਅੱਜ ਉਹੀ ਬੰਦੇ ਆਪ ਚ ਵਗ ਗਏ। ਆਪ ਚ ਜਾ ਕੇ ਉਹਨਾਂ ਨੇ ਬੜੀ ਸ਼ਾਂਤਮਈ ਨਾਲ ਸਾਡੀ ਅੱਜ ਸਰਬਸੰਮਤੀ ਹੋ ਰਹੀ ਸੀ। ਸਰਬਸੰਮਤੀ ਦੋਨਾਂ ਵਾਰਡਾਂ ਦੇ ਵਿੱਚ ਸਾਡੀ ਸਰਬਸੰਮਤੀ, ਸਾਰੇ ਮੈਂਬਰ ਬੈਠੇ ਨੇ, ਸਰਬਸੰਮਤੀ ਹੋ ਰਹੀ ਸੀ ਵਧੀਆ। ਸਿਰਫ ਦੋ ਬੰਦਿਆਂ ਦੇ ਕਾਗਜ਼ ਨਹੀਂ ਭਰੇ ਗਏ। ਉਹ ਬੰਦੇ ਆਪ ਦੀ ਗਲਤੀ ਕਾਰਨ 2 ਮਿੰਟ ਲੇਟ ਹੋ ਗਏ ਕਾਗਜ਼ ਭਰਨ ਦੇ ਵਿੱਚ। ਜਦੋਂ ਕਾਗਜ਼ ਭਰਨ 'ਚ ਲੇਟ ਹੋ ਗਏ, ਅਫਸਰਾਂ ਨੇ ਵਾਪਸ ਕਰਤਾ ਉਹਨਾਂ ਨੂੰ ਵੀ ਟਾਈਮ ਓਵਰ ਦੀ ਹੋ ਗਿਆ, ਤੁਸੀਂ ਚਲੇ ਜਾਓ। ਬਿਲਕੁਲ। ਉਹਨਾਂ ਨੇ ਜਾ ਕੇ ਉੱਥੇ ਲੀਡਰਾਂ ਕੋਲੇ ਜਾ ਕੇ ਸਾਨੂੰ ਕੋਈ ਬਦਲਾਅ ਨਹੀਂ ਦੱਸਿਆ। ਕਾਂਗਰਸ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ ਸੀ। ਜੀ। ਆਪ ਦੇ ਵਿੱਚ ਅਸੀਂ ਖੁਦ ਆਪ ਦੇ ਕੈਂਡੀਡੇਟ ਹਾਂ, ਅਸੀਂ ਆਪ ਦੇ ਹਾਂ। ਜੀ। ਅਸੀਂ ਆਪ ਨੂੰ ਵੋਟ ਪਾਈ ਹੈ। ਬਿਲਕੁਲ। ਪਰ ਅੱਜ ਸਾਨੂੰ ਪਛਤਾਵਾ ਹੈ ਵੀ ਸਾਡਾ ਅੱਜ ਉਹੀ ਕੁਝ ਹੋ ਰਿਹਾ ਇੱਥੇ ਜਿਹੜਾ ਪਹਿਲਾਂ ਕਾਂਗਰਸ ਹੋ ਰਿਹਾ ਸੀ।
ਯਾਨੀ ਬਦਲਾਅ ਦਾ ਨਾਂ ਹੀ ਇੱਕ ਕਹਿ ਸਕਦੇ।
ਬਦਲਾਅ ਬਦਲਾਅ ਹੈ, ਕੋਈ ਬਦਲਾਅ ਨਹੀਂ ਇੱਥੇ ਹੈਗਾ। ਇਹੀ ਕੁਝ ਹੋ ਰਿਹਾ ਅੱਜ। ਸਾਡੀ ਸਰਬਸੰਮਤੀ ਹੋ ਰਹੀ ਸੀ, ਸਰਬਸੰਮਤੀ ਸਾਡੀ ਕੈਂਸਲ ਕਰਕੇ ਇਲੈਕਸ਼ਨ ਕਰਾ ਕੇ ਸਾਡੇ ਪਿੰਡ ਦੇ ਵਿੱਚ ਕਲੇਸ਼ ਪਵਾ ਰਹੀ ਹੈ ਆਪ ਸਰਕਾਰ।
ਮੇਰਾ ਪਿੰਡ ਧੂੜਕੋਟ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਸਾਡੇ ਅੱਜ ਇੱਕ ਬਹੁਤ ਹੀ ਫੇਅਰ ਇਲੈਕਸ਼ਨ ਹੋ ਰਹੀ ਸੀ, ਸੁਸਾਇਟੀ ਕਾਰਪੋਰੇਸ਼ਨ ਦੀ ਇਲੈਕਸ਼ਨ ਸੀ ਤੇ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਸੀ, ਕੁਛ ਨਹੀਂ ਸੀ। ਖੁਦ ਬਸ ਇੱਥੇ ਕੁਛ ਮੈਂ ਕਾਂਗਰਸੀ ਆ, ਇਹ ਅਕਾਲੀ ਕਾਂਗਰਸੀ ਸਭ ਬੈਠੇ ਆ ਤੇ ਅਸੀਂ ਜਗਤ ਸਿੰਘ
ਵੀ ਯਾਨੀ ਭਾਈਚਾਰਕ ਸਾਂਝ ਖਤਮ ਕੀਤੀ ਜਾ ਰਹੀ ਹੈ ਕਹਿੰਦਾ।
ਰਾਮ ਸਿੰਘ ਨੂੰ ਅਸੀਂ ਪ੍ਰਧਾਨ ਚੁਣ ਰਹੇ ਸੀ ਤੇ ਇਹ ਸਾਡੇ ਬਲਾਕ ਪ੍ਰਧਾਨ ਬੈਠੇ ਨੇ ਭਦੌੜ ਤੇ ਆਮ ਆਦਮੀ ਦੇ ਪ੍ਰਗਟ ਸਿੰਘ।
ਪ੍ਰਗਟ ਸਿੰਘ ਜੀ।
ਤੇ ਅਸੀਂ ਇਹਨਾਂ ਤੋਂ ਦੋਨਾਂ ਨੂੰ ਕਹਿ ਰਹੇ ਸੀ ਵੀ ਜਿਹਨੂੰ ਵੀ ਤੁਸੀਂ ਪ੍ਰਧਾਨ ਬਣਾਉਣਾ ਅਸੀਂ ਬਣਾ ਰਹੇ ਹਾਂ।
ਬਟ ਫਿਰ ਵੀ ਇਹਨਾਂ ਨੇ, ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਨਜਾਇਜ਼ ਧੱਕਾ ਕਰਕੇ ਇੱਥੇ ਇਲੈਕਸ਼ਨ ਕੈਂਸਲ ਕਰਤੀ। ਜੇ ਇਸੇ ਨੂੰ ਬਦਲਾਅ ਕਹਿੰਦੇ ਆ ਤਾਂ ਇੱਕ ਗੱਲ ਕਹਿਣੇ ਆ ਲੋਕੋ, ਇਸ ਵਾਰ ਤਾਂ ਲਿਆਂਦਾ ਬਦਲਾਅ, ਜੇ ਅੱਗੇ ਤੋਂ ਲਿਆਉਂਗੇ, ਜੇ ਇਹ ਲੋਕਾਂ ਨਾਲ ਇੰਨਾ ਕੁਝ ਹੋ ਸਕਦਾ ਤਾਂ ਆਪਣੇ ਬਾਰੇ ਤਾਂ ਇੱਥੇ ਕੁਝ ਵੀ ਨਹੀਂਗਾ। ਤੇ ਸਿਰਫ ਉਹੀ ਬੰਦੇ ਜਿਹੜੇ ਮੇਰੇ ਨਾਲ ਪਹਿਲਾਂ ਕਾਂਗਰਸ 'ਚ ਸੀ, ਅੱਜ ਉਹੀ ਬੰਦੇ ਆਮ ਆਦਮੀ ਦੀ ਸਰਕਾਰ 'ਚ ਨੇ। ਮੈਂ ਉੱਥੇ ਹੀ ਖੜਾ, ਕਾਂਗਰਸ 'ਚ ਖੜਾਂਗਾ। ਮੇਰਾ ਨਾਮ ਬਲਕੌਰ ਸਿੰਘ ਪੁੱਤਰ ਬੂਟਾ ਸਿੰਘ, ਪਿੰਡ ਧੂਰਕੋਟ।
ਜੀ। ਜੀ।
ਤੇ ਇਹ ਪ੍ਰਗਟ ਸਿੰਘ ਬਲਾਕ ਪ੍ਰਧਾਨ ਜਗਤ ਸਿੰਘ, ਅਸੀਂ ਜਗਤ ਸਿੰਘ ਨੂੰ ਪ੍ਰਧਾਨ ਨਿਯੁਕਤ ਕੀਤਾ ਸੀ ਸਾਰੇ ਪਿੰਡ ਨੇ, ਸਾਰੇ ਨਗਰ ਨੇ।
ਜੀ।
ਤੇ ਸਾਡਾ ਕਿਸੇ ਨਾਲ ਕੋਈ ਕਲੇਸ਼ ਨਹੀਂ, ਕੁਛ ਨਹੀਂ। ਚਲੋ ਹੁਣ ਪ੍ਰਸ਼ਾਸਨ ਆ, ਸਰਕਾਰ ਆ, ਪਰ ਜੇ ਬਦਲਾਅ ਗਾ ਤਾਂ ਬਾਈ ਜਗਤ ਨਾਲੇ ਪ੍ਰਗਟ, ਤੁਹਾਨੂੰ ਇਹ ਬਦਲਾਅ ਮੁਬਾਰਕ ਹੋਵੇ।
ਜੀ।
ਵਧਾਈਆਂ ਹੋਣ ਤੁਹਾਨੂੰ ਇਹ ਬਦਲਾਅ ਦੀ।
Thank you. ਇੱਕ ਮਿੰਟ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਦੇਖੋ ਜੀ। ਹਾਂਜੀ ਜਗਤ ਸਿੰਘ ਜੀ, ਤੁਸੀਂ ਆਮ ਆਦਮੀ ਦੇ ਜਿਹਨੇ ਕਹਿੰਦੇ ਪਿੰਡ ਦੇ ਵੀ ਸਿਰਮੌਰ ਹੋ ਨਾ?
ਬਿਲਕੁਲ ਜੀ, ਬਿਲਕੁਲ।
ਤੇ ਕੀ ਕਹਿਣਾ ਚਾਹੋਗੇ ਜਿਹੜੀ ਅੱਜ ਆਮ ਜਿਹੜੀ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਜਿਹੜੀ ਸਟੇਟੀ ਦੀ ਹੈ ਨਾ, ਕਿਉਂਕਿ ਪਿੰਡ ਦੀ ਸਟੇਟੀ ਹੈ, ਕੋਈ ਵੱਡੇ ਲੈਵਲ ਤੇ ਕੰਮ ਨਹੀਂ ਹੈਗਾ, ਪਿੰਡ ਲੈਵਲ ਦਾ ਹੁੰਦਾ ਹੈ ਨਾ।
ਬਿਲਕੁਲ ਜੀ।
ਜੇ ਮਤਲਬ ਕਹਿ ਰਹੇ ਨੇ ਜੋ ਰੋਸ ਜਤਾ ਰਹੇ ਨੇ ਕਿ ਵੀ ਸਰਬਸੰਮਤੀ ਹੋ ਰਹੀ ਸੀ, ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿੱਥੇ ਕੋਈ ਕਮੀ ਪੇਸ਼ੀ ਹੈ, ਕੀ ਗੱਲਬਾਤ ਹੈ?
ਬਿਲਕੁਲ ਜੀ, ਸਰਬਸੰਮਤੀ ਹੋ ਰਹੀ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਸਾਡੇ ਪਿੰਡ ਦੇ ਕੁਛ ਨਾ ਜਿਹੜੇ ਪਹਿਲਾਂ ਅਕਾਲੀ ਦਲ ਚ ਸੀ, ਜਦੋਂ ਕਾਂਗਰਸ ਦੀ ਸਰਕਾਰ ਆ ਗਈ, ਉਹਨਾਂ ਨੇ ਛਾਲ ਮਾਰ ਕੇ ਕਾਂਗਰਸ ਚ ਵਗ ਗਏ। ਠੀਕ ਆ, ਹੁਣ ਜਦੋਂ ਝਾੜੂ ਦੀ ਸਰਕਾਰ ਆ ਗਈ ਤਾਂ ਹੁਣ ਝਾੜੂ ਚ ਆ ਗਏ।
ਜੀ।
ਤੇ ਹੁਣ ਉਹ ਸਾਡੇ ਮੰਨ ਕੇ ਚੱਲਾ, ਸਾਡਾ ਬਾਈ ਬਲਾਕ ਪ੍ਰਧਾਨ 2013 ਤੋਂ ਕੰਮ ਕਰ ਰਿਹਾ।
ਜੀ।
ਮੈਂ 2013 ਤੋਂ ਕੰਮ ਕਰ ਰਿਹਾ। ਅੱਜ ਮੈਨੂੰ ਮਤਲਬ ਸਾਰਾ ਪਿੰਡ ਖੜਾ ਜੀ, ਨਗਰ, ਹਜੇ ਕੁਝ ਬੰਦੇ ਚਲੋ ਚਲੇ ਗਏ।
ਬਿਲਕੁਲ।
ਸਾਰੇ ਮੰਨ ਕੇ ਚੱਲੋ ਸਰਬਸੰਮਤੀ ਨਾਲ ਪ੍ਰਧਾਨ ਬਣਾਉਣ ਨੂੰ ਕਹਿੰਦੇ ਸੀ, ਪਰ ਪਤਾ ਨਹੀਂ ਉਹਨਾਂ ਨੇ ਕੀ ਤਾਂ ਉਹ ਕੀਤਾ, ਅੱਗੇ ਤੁਸੀਂ ਇੱਥੇ ਉਹ ਕਰਦੇ ਹੋ। ਲਿਸਟ ਵੀ ਲੱਗ ਗਈ ਸੀ। ਤੇ ਲਿਸਟ ਵੀ ਲੱਗ ਗਈ ਸੀ।
ਫਿਰ ਕੀ ਕਹਿਣਾ ਚਾਹੋਗੇ, ਕਿੱਥੇ ਕਮੀ ਪੇਸ਼ੀ, ਕੀ ਕਾਰਨ, ਕਿਤੇ ਕਿਉਂ ਜਿਹੜੀ ਨਿਰਪੱਖ ਚੋਣ ਕਿਉਂ ਨਹੀਂ ਹੋ ਰਹੀ?
ਹੁਣ ਤਾਂ ਬਾਈ ਕਮੀ ਪੇਸ਼ੀ ਤਾਂ ਹੁਣ ਦੱਸਣਾ
ਮਤਲਬ ਕਿਤੇ ਤਾਂ ਦਬਾਅ ਦੇ ਹੇਠ ਹੈ ਨਾ।
ਉਹ ਤਾਂ ਬਿਲਕੁਲ, ਉਹ ਤਾਂ
ਇੱਕ ਤਾਂ ਗੱਲ ਮੰਨੋ, ਇੱਕ ਪਾਸੇ ਜਿਵੇਂ ਆਮ ਆਦਮੀ ਸਰਕਾਰ ਜੀ, ਸਾਡੇ ਸੀਐਮ ਭਗਵੰਤ ਮਾਨ ਸਾਹਿਬ ਜੀ ਢੰਡੋਰਾ ਪਿੱਟਦੇ ਆ ਕਿ ਕੋਈ ਕਿਸੇ ਦੇ ਦਬਾਅ ਹੇਠ ਨਹੀਂ, ਤੇ ਫਿਰ ਇਹ ਕਲੀਅਰ ਹੈ ਨਾ ਵੀ ਅੱਜ ਕਲੀਅਰ ਹੋ ਰਿਹਾ ਨਾ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਤਾਂ ਕੀ ਕਹੀਏ ਹੁਣ, ਸਾਰਿਆਂ ਨੂੰ ਨਗਰ ਨੂੰ ਪਤਾ ਹੀ ਹੈ ਨਾ।
ਇਹ ਗੱਲ ਤਾਂ ਤੁਹਾਨੂੰ
ਬਾਈ ਜੀ, ਇੱਕ ਗੱਲ ਹੋਰ ਵੀ, ਇਲੈਕਸ਼ਨ ਹੁੰਦੀ ਆ ਤੇ ਕੀ ਪਿੰਡ ਹੱਥ ਖੜਾ ਕਰਕੇ ਦੱਸ ਦਿਓ, ਆਪਾਂ ਜੱਗੇ ਨੂੰ ਪ੍ਰਧਾਨ ਬਣਾਵਾਂਗੇ ਕਿ ਬਣਾਉਂਦੇ ਨਹੀਂ? ਅਸੀਂ ਜੱਗੇ ਦੇ ਨਾਲ ਆ।
ਜੀ।
ਇਹ ਆਮ ਆਦਮੀ ਪਾਰਟੀ ਦਾ
ਲੋਕ 5 ਵਜੇ 10 ਮੈਂਬਰ ਦੇਵਾਂ ਤੈਨੂੰ, 10 ਮੈਂਬਰ।
ਤੇ ਇੱਕ ਗੱਲ ਹੋਰ ਵੀ ਆ ਜੀ, ਜੇ ਉਹਨਾਂ ਨੂੰ ਇਹੀ ਸੀ ਵੀ ਖਣੀ ਉਹਨਾਂ ਦੇ ਫਾਰਮ ਨਹੀਂ ਭਰੇ ਗਏ, ਹੋਰ ਨਹੀਂ ਕੀਤਾ ਗਿਆ, ਅਸੀਂ ਅੱਜ ਵੀ ਸਾਰਾ ਨਗਰ ਆ ਹਨਾ ਬੈਠੇ ਆ, ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਜੀ ਹੱਥ ਜੋੜ ਕੇ, ਤੁਸੀਂ ਉਹਨਾਂ ਦਾ ਜੇ ਕੋਈ ਕੈਂਡੀਡੇਟ ਰਹਿੰਦਾ ਵੀ ਸੀ, ਉਹਨਾਂ ਦੇ ਫਾਰਮ ਹੁਣ ਵੀ ਭਰਾ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ।
ਭਰਵਾ ਲਓ, ਚੋਣ ਕਰਵਾ।
ਇਲੈਕਸ਼ਨ ਲੜਨ ਵਾਲਿਆਂ ਨੂੰ ਇਲੈਕਸ਼ਨ ਲੜ ਲਓ, ਬੇਨਤੀ ਆ ਜੀ ਹੱਥ ਬੰਨ੍ਹ ਕੇ, ਸਾਡੇ ਪਿੰਡ 'ਚ ਮਤਲਬ ਖਰਾਬ ਮਾਹੌਲ ਨਾ ਖਰਾਬ ਕੀਤਾ ਜਾਵੇ।
ਹੁਣ ਵੀ
ਹੁਣ
ਇਹ ਤੋਂ ਬਾਅਦ ਝੋਨੇ ਦਾ ਹੋਰ ਆ ਜੀ, ਹੋਰ ਆ, ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ, ਕਿਸੇ ਨਾਲ ਉਹ ਨਹੀਂ।
ਆ ਕੇ ਬੰਦੇ ਫਾਰਮ ਭਰ ਦੇਣ, ਅਸੀਂ ਚੋਣ ਕਰਵਾ
ਅਸੀਂ ਚੋਣ ਕਰਾਉਣ ਨੂੰ ਰਾਜੀ ਹਾਂ ਜੀ।
ਕੱਲ ਨੂੰ ਕੋਈ ਕਤਲ ਹੋ ਗਿਆ ਜਾਂ ਰੌਲਾ ਪੈ ਗਿਆ, ਇਹ ਪ੍ਰਸ਼ਾਸਨ ਨਾ ਤਾਂ ਲੀਡਰ ਜ਼ਿੰਮੇਦਾਰ ਆ, ਨਾ ਇਹ ਪ੍ਰਸ਼ਾਸਨ ਜ਼ਿੰਮੇਦਾਰ ਆ ਉਸ ਦਾ।
ਇਹ ਤੋਂ ਬਾਅਦ ਸਾਡੇ ਪਿੰਡ 'ਚ ਜੀ ਜੇ ਕੋਈ ਹੁੰਦੀ ਆ, ਕੁਝ ਵੀ ਹੁੰਦਾ, ਤਾਂ ਉਹਦਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੋਊ। ਲਾਭ ਸਿੰਘ ਉਗੋਕੇ ਸਾਹਿਬ ਜੋ ਵੀ ਇੱਥੇ ਸਾਡੇ ਹੈਗੇ ਆ, ਉਹ ਜ਼ਿੰਮੇਵਾਰ ਹੋਣਗੇ। ਆਹ ਖੜਾ ਜੱਗਾ, ਅਸੀਂ ਇਸੇ ਨੂੰ ਅੱਜ ਪ੍ਰਧਾਨ ਬਣਾਉਂਦੇ ਸੀ, ਅਗਲੀ ਇਲੈਕਸ਼ਨ ਵੀ ਹੋਊ ਤਾਂ ਜਗਤ ਸਿੰਘ ਪੁੱਤਰ ਰਾਮ ਸਿੰਘ ਇਹੀ ਪ੍ਰਧਾਨ ਹੋਊਗਾ। ਗਲਤ ਤਾਂ ਨਹੀਂ ਕੀਤਾ।
ਜੇ ਤੁਹਾਡੇ ਹਿਸਾਬ ਨਾਲ।
ਸਤਿਕਾਰਯੋਗ ਥਾਣਾ ਰੋੜੇ ਕੇ ਇੰਚਾਰਜ SHO ਸਾਹਿਬ ਸਰਦਾਰ ਜਗਜੀਤ ਸਿੰਘ ਜੀ, ਉਹ ਇੱਥੇ ਮੌਕੇ ਤੇ ਮੌਜੂਦ ਨੇ। ਥਾਣਾ ਭਦੌੜ, ਥਾਣਾ ਸਹਿਣਾ, ਉੱਥੋਂ ਦਾ ਹੀ ਪ੍ਰਸ਼ਾਸਨ ਇੱਥੇ ਮੌਜੂਦ ਹੈ। ਆਪਾਂ ਸਰਦਾਰ ਜਗਜੀਤ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਜਗਜੀਤ ਸਿੰਘ ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਜਿਵੇਂ ਪ੍ਰਸ਼ਾਸਨ ਨੂੰ ਬੁਲਾਇਆ ਗਿਆ, ਕੀ ਜਿਹੜੀ ਅੱਜ ਦੀ ਰੂਪਰੇਖਾ ਹੈ ਨਾ, ਜਿਹੜਾ ਇਹ ਰੱਦ ਕੀਤੀ ਗਈ ਚੋਣ, ਕੀ ਮੁੱਖ ਕਾਰਨ ਹੈ?
ਜਿਹੜੀ ਇਲੈਕਸ਼ਨ ਇੱਥੇ ਹੋ ਰਹੀ ਸੀ ਅੱਜ, ਉਸ ਮਾਹੌਲ ਟੈਂਸ ਹੋਇਆ ਸੀਗਾ ਅੰਦਰ ਵੜਦੇ ਸੀ ਉਸ ਬੰਦੇ ਧੱਕਾ ਹੋਇਆ ਸੀਗਾ, ਅਸੀਂ ਉਹਨੂੰ ਸਾਈਡ ਤੇ ਕਰਤਾ ਵੀ ਅੰਦਰ ਨਹੀਂ ਆਉਣਾ ਹੈਗਾ।
ਹਾਂਜੀ, ਜੀ, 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 ਇਹ ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਅੱਧਾ ਘੰਟਾ ਪਹਿਲਾਂ।
ਜੀ।
11:15। ਉਸ ਤੋਂ ਬਾਅਦ ਜੋ ਕੈਂਸਲ ਹੋਇਆ ਪ੍ਰੋਸੈਸ, ਇਹ ਤੁਸੀਂ ਇਹਨਾਂ ਨਾਲ ਆਰਓ ਨਾਲ ਗੱਲ ਕਰ ਸਕਦੇ ਹੋ, ਉਹ ਇਹਨਾਂ ਦੀ ਜ਼ਿੰਮੇਵਾਰੀ ਹੈ।
ਜੀ।